ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਪਸ਼ੂ ਦਿਖਾਵਾਂਗੇ, ਦੋਵੇਂ ਬਿਲਕੁਲ ਸੂਏ ਸਵਾਏ ਆ। ਤੇ ਆਪਾਂ ਪਹੁੰਚੇ ਆ ਵੀਰ ਰੋਬਰਟ ਦੇ ਕੋਲ, ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛ ਦਿਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਜੀ, ਵਧੀਆ ਜੇ।
ਵਧੀਆ ਚਾਹੀਦਾ। ਭਾਜੀ, ਨਾਮ ਤੇ ਐਡਰੈਸ ਦੱਸਿਓ।
ਨਾਂ ਰੋਬਰਟ ਜੀ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਆ ਜੀ, ਫੋਨ ਨੰਬਰ?
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਆ ਜੀ।
ਹਾਂਜੀ।
ਭਈਆ ਦੱਸਿਓ ਪਹਿਲੇ ਨੰਬਰ ਤੇ।
ਇਹਨੂੰ ਭਾਜੀ ਦੂਜਾ ਸੂਆ ਸੂਈ ਜੇ।
ਅੱਛਾ ਜੀ।
ਇਹਨੂੰ ਮਹੀਨਾ ਕੁ ਹੋ ਗਿਆ ਸੂਈ, ਮਗਰ ਕੱਟੀ ਦੀ ਆੜੀ।
ਠੀਕ ਆ ਜੀ, ਫੀਮੇਲ ਕਾਫ ਜੇ ਤੇ ਮਹੀਨੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ।
ਹਾਂਜੀ।
ਦੁੱਧ ਭਾਜੀ ਕਿੰਨਾ?
ਦੁੱਧ ਇਹਦੇ ਕੋਲ ਕੰਡੇ ਵਾਲਾ ਨੌਂ ਕਿਲੋ ਵੀਰ ਜੀ ਹੋਊਗਾ ਗਰੰਟੀਦਾਰ।
ਠੀਕ ਆ ਜੀ।
ਹਾਂਜੀ, ਹੋਊਗਾ ਦਸ ਹੀ, ਪਰ ਨੌਂ ਕਿਲੋ ਕਹਿ ਕੇ ਦੇਣੀ ਆਪਾਂ।
ਠੀਕ ਆ, ਲਓ ਜੀ, ਹੋਊਗਾ ਦਸ ਪਰ ਨੌਂ ਦੀ ਫੁੱਲ ਗਰੰਟੀ ਆ। ਦੂਜਾ ਸੂਆ ਸੂਈ ਤੇ ਨੀਲੀ ਰਾਵੀ ਦਾ ਪੱਖ ਰੱਖਦੀ ਆ। ਖੋਲ ਦਿਓ ਭਾਜੀ। ਤੇ ਚੱਡਾ ਚੁੱਡਾ ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਸਫਾਈਆਂ ਵਿੱਚ ਆ, ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ।
ਸਿੰਘ ਸੁੰਗੀ ਵੇਖੋ ਕਿੱਡਾ ਕੁੰਡਾ ਲੱਗਾ ਜੀ।
ਠੀਕ ਆ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਵਿਖਾ ਦੇ ਨਿਗਾਹ ਨਿਗਾਹ ਸਿੰਗ ਲੱਗਾ ਪੂਰਾ ਜੀ।
ਠੀਕ ਆ ਜੀ। ਲਓ ਜੀ, ਲਾਗੇ ਤੋਂ ਵੀ ਆਪਾਂ ਚੈੱਕ ਕਰਾ ਦਿੰਦੇ। ਥਣਾਂ ਦਾ ਸਾਈਜ਼ ਗਿਆ ਜਿਹੜਾ ਚੰਗਾ ਵਾ, ਚਵਾਂ ਨੁੱਕਰਾਂ ਤੇ ਐਨ ਕੱਲਾ ਕੱਲਾ ਲੱਗਾ ਪਿਆ। ਤੇ ਚੋਣ ਚਾਣ ਕਿਵੇਂ ਭਾਜੀ?
ਚੋਣ ਚਾਣਾ ਓਕੇ ਜੀ।
ਅੱਛਾ ਜੀ।
ਹਾਂਜੀ, ਦੁੱਧ ਨੌਂ ਕਿਲੋ ਸਾਡੀ ਗਰੰਟੀ ਵੀਰ ਜੀ।
ਠੀਕ ਹੈ ਜੀ।
ਸਾਡੇ ਘਰ ਕੋ ਭਾਵੇਂ ਦੋ ਡੰਗ ਕੋ ਵੀਰ ਚੋਂਦਾ ਰਵੇ ਜਿਹੜੀ ਗੱਲ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਨੌਂ ਲੀਟਰ ਦੀ ਜਿਹੜੀ ਫੁੱਲ ਗਰੰਟੀ ਹੈ ਬਾਈ ਹੁਣਾਂ ਵੱਲੋਂ, ਚਾਹੇ ਕੋਈ ਚਾਰ ਡੰਗ ਚਵਾਈ ਕਰ ਲੇ। ਤੇ ਪਿੱਛੇ ਵੀ ਤੁਹਾਨੂੰ ਇੱਕ ਡਬਲ ਫਾਇਦਾ, ਫੀਮੇਲ ਕਾਫ ਜੇ।
ਭਾਜੀ ਕੱਦ ਵਜਨ ਵੇਖੋ ਕਿੱਦਾਂ ਇਹਦਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਸੇਵਾ ਕਰ ਲੂਗੀ ਕੋਈ ਵੀਰ ਭਰਾ ਚੰਗੀ ਤੇ ਦੁੱਧ ਬਾਰਾਂ ਕਿਲੋ ਦੇ ਦੂਗੀ ਭਾਜੀ।
ਅੱਛਾ ਜੀ।
ਪੂਰਾ ਕੱਦ ਵੱਡਾ ਜੋ, ਇਹ ਨਾ ਕੋਈ ਛੋਟੇ ਮੇਰਾ ਵੀਰ ਸੋਚੇ ਵੀ ਛੋਟਾ ਕੱਦ ਹੈ ਜਿਹੜੀ ਗੱਲ।
ਹਾਂਜੀ ਹਾਂਜੀ। ਪੂਰੀ ਪਲੀ ਜੁੜੀ ਆ ਵੀਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੋਈ ਸਾਂਭਣ ਵਾਲਾ ਭਰਾ ਖੜੇ ਤੇ ਦੁੱਧੋਂ ਫਰਕ ਪਾ ਜੂਗੀ।
ਹਾਂਜੀ।
ਬਾਰਾਂ ਲੀਟਰ ਬਾਈ ਕਹਿੰਦਾ ਕਿ ਦੁੱਧ ਭਰ ਜੂਗੀ। ਚਲੋ ਕੋਈ ਸਾਂਭਣ ਵਾਲਾ ਖੜੇ। ਚੱਡਾ ਚੁੱਡਾ ਤੁਸੀਂ ਵੇਖ ਸਕਦੇ ਜੇ, ਸਫਾਈਆਂ ਦੇ ਵਿੱਚ ਆ ਤੇ ਮਿਲਕ ਵੈਨ 'ਚ ਵੀ ਚੰਗੀ ਲੱਗੀ ਆ, ਵੇਖ ਸਕਦੇ ਤੁਸੀਂ। ਮੁੱਲ ਭਾਜੀ ਇਹਦਾ?
ਮੁੱਲ ਦੇ ਦਈਏ ਭਾਜੀ ਪਝੱਤਰ ਦੀ।
ਪਝੱਤਰ ਦੀ ਕਰ ਦਈਏ ਜਾਇਜ਼।
ਹਾਂਜੀ। ਤੁਸੀਂ ਕਰਾ ਲਓ ਜਿੰਨਾ ਕਰਾਉਣਾ ਅੱਜ।
ਮੈਂ ਤਾਂ ਨਾ ਸੱਤਰ ਅੰਦਰ ਕਰੀਏ।
ਧੱਕਾ ਨਾ ਰੂਆ ਜੀ।
ਨਹੀਂ, ਜਾਣ ਤੋਂ ਕੋਈ ਗੱਲ ਨਹੀਂ।
ਫਿਰ ਥੋੜਾ ਜਿਹਾ ਕਰ ਦਿੰਦੇ, ਹਜ਼ਾਰ ਛੱਡ ਦਈਏ ਸੱਤਰ ਚੋਂ।
ਹੋਰ ਕਰ ਦੋ ਥੋੜਾ ਬਹੁਤਾ, ਕਿਰਾਇਆ ਛੱਡ ਦੋ ਥੋੜਾ ਜਿਹਾ।
ਜਿਹੜੀ ਦੇਣੀ ਆ ਭਾਜੀ ਤਿੰਨ ਘੱਟ ਸੱਤਰ ਹਜ਼ਾਰ ਦੀ ਦੇ ਦਾਂਗੇ।
ਸਤਾਹਠ ਦੀ?
ਹਾਂਜੀ।
ਛਿਹੱਤਰ ਦੀ ਦੇ ਦਾਂਗੇ ਪੂਰੇ ਦੀ ਵੀਰ ਜੀ, ਸਾਡੇ ਘਰੋਂ ਕੋ ਦੋ ਡੰਗ ਭੈਣ ਭਰਾ ਚੋ ਕੇ ਖੜੀ ਜਿਹੜੀ।
ਨਹੀਂ, ਛਿਆਹਠ ਦੀ,
ਛਿਆਹਠ ਦੀ।
ਪੈਂਹਠ ਦੀ ਯਾਰਾ ਕਰੋ ਕੰਮ ਨਿਬੇੜੋ।
ਹਾਂ, ਛਿਆਹਠ ਦੀ।
ਪੈਂਹਠ ਦੀ।
ਹਾਂ ਕਰ ਦੋ।
ਲਓ ਜੀ, ਪੈਂਹਠ ਹਜ਼ਾਰ ਦੀ ਵੀਰ ਨੂੰ ਭੁਲੇਖਾ ਲੱਗ ਗਿਆ ਜੇ, ਕੋਈ ਗੱਲ ਨਹੀਂ ਆ, ਚਲੋ।
ਪੈਂਹਠ ਹਜ਼ਾਰ ਚੋਂ ਦੋ ਸੌ ਰੁਪਇਆ, ਪੈਂਹਠ ਹਜ਼ਾਰ ਚੋਂ ਦੋ ਸੌ ਰੁਪਇਆ ਛੋੜ ਹੀ ਹੋਣੀ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਹਾਂਜੀ, ਪੈਂਹਠ ਹਜ਼ਾਰ ਤੇ ਦੋ ਸੌ ਰੁਪਇਆ ਛੋੜ ਹੀ ਕਰਨੀ ਹੋਣੀ ਚੋਂ।
ਲਓ ਜੀ, ਛੋੜ ਛੱਪਾ ਹੀ ਹੋਊਗਾ, ਬਿਲਕੁਲ ਨਾਰਮਲ ਰੇਟ ਪਾਤਾ ਵਾ ਤੇ ਭੁਲੇਖਾ ਚਲੋ ਲੱਗਣਾ ਇਨਸਾਨ ਨੂੰ ਕੋਈ ਵੱਡੀ ਗੱਲ ਨਹੀਂ ਆ, ਲੱਗ ਸਕਦਾ ਵਾ, ਕੋਈ ਗੱਲ ਨਹੀਂ। ਤੇ ਦੂਜੇ ਨੰਬਰ ਤੇ ਵੈੜ ਕਿਵੇਂ ਆ ਗਈ ਭਾਜੀ?
ਦੂਜੇ ਨੰਬਰ ਤੇ ਭਾਜੀ ਪਹਿਲੇ ਸੂਏ ਵੈੜ ਜੇ, ਦੋਂਦੀ ਤੋਂ ਚੌਗੀ ਹੋਣ ਡਈ ਜੇ।
ਅੱਛਾ ਜੀ। ਠੀਕ ਆ ਜੀ।
ਹਾਂਜੀ ਹਾਂਜੀ।
ਚੰਗੀ ਸੰਦੂਕ ਵਾਲੀ, ਦੁੱਧ ਵੀਹ ਤੋਂ ਪਲੱਸ ਦਊਗੀ ਭਾਜੀ।
ਲਓ ਜੀ, ਦੰਦਾਂ ਦੇ ਵਿੱਚ ਜੇ ਵੈੜ। ਠੀਕ ਆ, ਦੁੱਧ ਇਸ ਟਾਈਮ ਕਿੰਨਾ?
ਹੁਣ ਇਸ ਟਾਈਮ ਇਹਦੇ ਕੋਲ ਤੇਰਾਂ ਚੌਦਾਂ ਕਿਲੋ ਕੰਡੇ ਵਾਲਾ ਤਿਆਰ, ਦਿਨ ਦਸ ਸੂਈ ਨੂੰ ਹੋ ਗਏ ਨੇ, ਮਗਰ ਬੱਛਾ ਜੀ।
ਠੀਕ ਆ ਜੀ, ਮੇਲ ਕਾਫ ਜਿਹੜੇ ਤੇਰਾਂ ਤੋਂ ਚੌਦਾਂ ਲੀਟਰ ਦੁੱਧ ਤਿਆਰ ਹੈ ਕੰਡੇ ਵਾਲਾ।
ਮੂੰਹ ਦੇ ਵਿੱਚ ਚਾਰ ਦੰਦ ਜੋ ਵੀਰ ਜੀ।
ਅੱਛਾ ਜੀ,
ਦੋਂਦੀ ਤੇ ਚੌਗੀ ਹੋਣ ਡਈ ਹਲੇ।
ਹਾਂ,
ਠੀਕ ਆ ਠੀਕ ਆ। ਲਓ ਜੀ, ਦੋਂਦੀ ਤੋਂ ਯੋਗੀ ਹੁੰਦੀ ਆ ਜੇ ਤੇ ਨਾੜਾ ਨੂੜਾ ਵੀ ਚੱਡੇ ਤੇ ਕਾਫੀ ਆ ਤੇ ਚਲੋ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ, ਗੈਪ ਤੇ ਲੱਗਾ ਥਣ।
ਵਿਖਾਵਾਂਗੇ ਵਿਖਾਵਾਂਗੇ ਦੰਦ। ਦੁੱਧ ਵਾਲੀ ਵੱਛੀ,
ਠੀਕ ਆ ਜੀ।
ਵੇਖੋ ਜੀ ਭਾਜੀ ਕਿੱਡੀ ਬਰੀਡ ਵਾਲੀ ਜੇ,
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਲਓ ਜੀ, ਆ ਵੇਖ ਸਕਦੇ ਤੁਸੀਂ ਲਾਗੇ ਤੋਂ। ਠੀਕ ਆ ਜੀ,
ਕੁਆਲਿਟੀ ਵਾਲੀ ਵੱਛੀ, ਤੁਹਾਨੂੰ ਪਤਾ ਪਿਓਰ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਪਿਓਰ ਐਚ ਐਫ ਆ ਭਾਜੀ।
ਠੀਕ ਆ ਠੀਕ ਆ ਜੀ, ਬਰੀਡ ਦੇ ਵਿੱਚ ਆ ਗਈ ਆ। ਚਲੋ ਸਾਂਭਰ ਵਾਲਾ ਭਰਾ ਖੜੇ ਦਾ ਦੁੱਧ ਚੰਗਾ ਕੱਢੀ ਜਾਣਾ ਵੈੜਾਂ ਨੇ। ਤੁਹਾਨੂੰ ਪਤਾ ਕਿ ਦੁੱਧ ਇਹ ਮਤਲਬ ਪੱਠੇ ਪੁੱਠੇ ਗਾਂ ਸਟਾਲਾ ਕੋਈ ਚੰਗਾ ਪੈ ਗਿਆ। ਕਿੰਨਾ ਕੁ ਚਵਾਈ ਜਾਊਗੀ ਦੁੱਧ?
ਸਾਡੇ ਕੋਲ ਤਾਂ ਭਾਜੀ ਇੱਕ ਅੱਧਾ ਦਿਨ ਆਇਆ ਡੰਗਰ ਫੇਰ ਤੁਰ ਪਿਆ, ਇੱਕ ਅੱਧਾ ਦਿਨ ਆਇਆ ਚਲ ਗਿਆ। ਦੁੱਧ ਵੀਹ ਕਿਲੋ ਚਵਾਈ ਜਾਊ ਵੱਛੀ ਭਾਜੀ।
ਹਾਂਜੀ ਹਾਂਜੀ, ਠੀਕ ਆ ਜੀ,
ਹਾਂਜੀ, ਹੁਣ ਸਾਡੇ ਘਰ ਤੇਰਾਂ ਚੌਦਾਂ ਕਿਲੋ ਖੁੱਲਾ ਮਿਣ ਕੇ ਖੜੇ ਜਿਹੜੀ ਗੱਲ।
ਠੀਕ ਆ ਠੀਕ ਆ। ਲਓ ਜੀ, ਵੀਹ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਭਰੂਗੀ ਕਰਮ ਵਾਲੀ। ਥਣ ਥੁਣ ਜਿਹੜਾ ਗਿੱਠੋਂ ਬਾਹਰ ਲੱਗਾ ਪਿਆ ਵਾ।
ਐਵੇਂ ਹੀ ਦੇਖਦਾ
ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰਾਉਂਦੇ ਆਪਾਂ ਥਣਾਂ ਦਾ ਸਾਈਜ਼ ਗੈਪ ਤੇ ਆਹ ਵਾਲਾ ਜਵਾਕ ਇਹਦਾ ਆ ਗਿਆ।
ਮੈਂ ਨਾ ਨਵਾਈ ਨੂੰ ਨਹੀਂ ਗਈ, ਜੇ ਨਵਾਈ ਜਾਂਦੀ ਤੇ ਹੋਰ ਚਮਕਾਂ ਮਾਰਨੀਆਂ ਇਹਨੇ, ਠੰਡ ਕਰਕੇ ਨਵਾਈ ਨਹੀਂ ਗਈ ਭਾਜੀ।
ਠੀਕ ਆ, ਪਰ ਇਹਨੂੰ ਕਰਿਓ ਮਾੜੀ ਜਿਹਾ ਥਣ ਚੈੱਕ ਕਰਾਈਏ।
ਪਰੇ ਹਟ।
ਲਓ ਜੀ, ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ, ਥਣ ਜਿਹੜਾ ਗਿੱਠੋਂ ਬਾਹਰ ਹੀ ਹਿਸਾਬ ਨਾਲ ਲੱਗਾ ਪਿਆ ਵਾ। ਕੀ ਕਰਨਾ ਮੁੱਲ ਭਾਜੀ ਇਹਦਾ?
ਮੁੱਲ ਦੇ ਦਈਏ ਸੱਠ ਦੀ।
ਸੱਠ ਦੀ ਕਰ ਦਈਏ ਜਾਇਜ਼ ਫਿਰ?
ਹਾਂਜੀ, ਤਿਆਰ ਹੀ ਕਰ ਦਈਏ ਫਿਰ, ਪਚਵੰਜਾ ਹਜ਼ਾਰ ਦੇ ਦਈਏ।
ਹਾਂਜੀ, ਕਰ ਦੋ। ਹਾਂ ਨਾ ਹੀ
ਤੁਸੀਂ ਕਰਾ ਦਿਓ ਖਾਣਾ,
ਨਹੀਂ, ਦੱਸ ਦੋ ਫਿਰ, ਕਦੇ ਵੱਧ ਘੱਟ ਹੋ ਜੂਗਾ ਅੱਡੇ ਤੋਂ।
ਤੁਸੀਂ ਦੱਸ ਦਿਓ ਅੱਜ ਜਿੱਦਾਂ ਤੁਸੀਂ ਕਹਿ ਦੋਗੇ।
ਦੱਸੋ ਭਾਜੀ ਫਿਰ। ਨਹੀਂ ਕਰਾ ਦਿੰਦੇ ਬਿੱਲੂ ਭਾਜੀ ਕੋਲੋਂ।
ਛੋੜ ਹੀ ਚੀਜ਼ ਕਰਨੀ ਆ, ਬਵੰਜਾ ਹਜ਼ਾਰ ਦੀ ਦੇ ਦਈਏ ਫਿਰ।
ਹਾਂਜੀ, ਨਹੀਂ ਹੋਰ ਕਰ ਦੇ।
ਪੰਜਾਹ ਹਜ਼ਾਰ ਤੋਂ ਦੋ ਹਜ਼ਾਰ ਛੋੜ,
ਅੜਤਾਲੀ ਦੀ,
ਦੇਣੀ ਆ ਬਸ ਇੱਥੇ ਮੇਰਾ ਭਰਾ, ਜਿਹੜੀ ਗੱਲ ਆ
ਅੜਤਾਲੀ ਦੀ।
ਅੜਤਾਲੀ।
ਅਠਤਾਲੀ ਦੀ, ਸੰਤਾਲੀ ਦੀ ਦੇਣੀ ਆ।
ਠੀਕ ਆ ਜੀ, ਅੜਤਾਲੀ।
ਹਾਂ ਤੇ ਨਾ ਸੌ ਰੁਪਇਆ ਛੋੜ ਕਰਨੀ ਆ ਮੇਰਾ ਵੀਰ, ਜਿਹੜੀ ਗੱਲ ਆ।
ਲਓ ਜੀ, ਸੰਤਾਲੀ ਹਜ਼ਾਰ ਦੀ ਬਿਲਕੁਲ ਜਿਹੜਾ ਨਾਰਮਲ ਰੇਟ ਪਾਤਾ ਵਾ ਇਹਦਾ ਵੀ ਜਾਇਜ਼ ਹੈ।
ਐਵੇਂ ਦੇਣ ਵਾਲੀ ਗੱਲ ਸੇਲ ਹੀ ਲਾ ਦੇਣੀ ਫਿਰ ਅੱਜ ਵੀ ਜਿਹੜਾ ਮਿੰਟ ਤੋਂ ਪਹਿਲਾਂ ਮਾਲ ਵਿਕੇ।
ਨਹੀਂ, ਬਿਲਕੁਲ ਬਿਲਕੁਲ, ਠੀਕ ਆ ਠੀਕ ਹੈ
ਇਹਦੀ ਪੈਂਹਠ ਹਜ਼ਾਰ ਚੋਂ ਦੋ ਸੌ ਰੁਪਇਆ ਛੋੜ ਕਹਿ ਦਿੱਤਾ ਤੇ ਉਹਦੀ ਛਿਆਲੀ ਹਜ਼ਾਰ ਤੋਂ ਗਏ,
ਆ ਛਿਆਲੀ ਹਜ਼ਾਰ ਚੋਂ।
ਠੀਕ ਹੈ ਠੀਕ ਆ।
ਛਿਆਲੀ ਹਜ਼ਾਰ ਤੋਂ ਕਰ ਦਾਂਗੇ ਚਲੋ।
ਲਓ ਜੀ, ਛਿਆਲੀ ਹਜ਼ਾਰ ਦੀ ਬਿਲਕੁਲ ਜਿਹੜਾ ਨਾਰਮਲ ਰੇਟ ਤੇ ਵੈੜ ਚੰਗੀ ਆ, ਹਜੇ ਦੰਦਾਂ ਦੇ ਵਿੱਚ ਬਿਲਕੁਲ ਨਵੀਂ ਵੈੜ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।